ਕੀ ਤੁਹਾਡੇ ਸਰੀਰ 'ਚ ਵੀ ਨਜ਼ਰ ਆ ਰਹੇ ਨੇ ਇਹ ਲੱਛਣ? ਕਿਤੇ ਤੁਹਾਡੇ Liver ਦੇ ਵਿੱਚ ਤਾਂ ਨਹੀਂ ਆਉਣ ਲੱਗ ਪਈ ਇਹ ਦਿੱਕਤ? ਘਬਰਾਓ ਨਾ, ਖੁਰਾਕ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਸ਼ਾਮਲ ਕਰ ਲਓ, ਮਿਲੇਗੀ ਕਾਫੀ ਰਾਹਤ। ਹਾਂਜੀ ਦੋਸਤੋ, ਅੱਜ ਦੇ ਇਸ Halth Tips ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ Liver ਦੀ ਸਮੱਸਿਆ ਦੇ ਬਾਰੇ, ਜੋ ਕਿ ਵੱਡੀ ਸਮੱਸਿਆ ਵੀ ਹੈ ਤੇ ਬਹੁਤ ਹੀ ਆਮ ਸਮੱਸਿਆ ਵੀ। ਆਮ ਇਸ ਕਰਕੇ ਕਿਉਂਕਿ ਅੱਜ ਦੂਜੇ ਤੀਜੇ ਘਰ ਦੇ ਵਿੱਚ ਇਸ ਸਮੱਸਿਆ ਦਾ ਜਿਹੜਾ ਹੈਗਾ ਮੈਂਬਰਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਜੋ ਕਿ ਬਹੁਤ ਵੱਡੇ ਚਿੰਤਾ ਦਾ ਵਿਸ਼ਾ ਹੈ। ਸਭ ਤੋਂ ਵੱਡਾ ਕਾਰਨ ਸਾਡਾ ਖਾਣ ਪੀਣ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਬਾਹਰ ਦਾ ਖਾਣਾ ਖਾ ਰਹੇ ਹਾਂ, ਤਲਿਆ ਮਿਰਚਾਂ ਮਸਾਲਿਆਂ ਵਾਲਾ ਜਿਹੜਾ ਅਸੀਂ ਖਾਣਾ ਖਾ ਰਹੇ ਹਾਂ, ਉਸ ਕਰਕੇ ਸਾਡੇ Liver ਦੇ ਵਿੱਚ ਅਜਿਹੀ ਸਮੱਸਿਆ ਜਿਹੜੀ ਹੈ ਪੈਦਾ ਹੁੰਦੀ ਹੈ, ਜਿਸ ਕਰਕੇ ਨਾ ਤਾਂ ਸਾਨੂੰ ਹੁਣ ਠੀਕ ਤਰੀਕੇ ਦੇ ਨਾਲ ਖਾਣਾ ਹਜਮ ਹੁੰਦਾ ਹੈ ਤੇ ਨਾਲ ਹੀ Liver ਦੀ ਸਮੱਸਿਆ ਦੇ ਨਾਲ ਨਾਲ ਸਾਨੂੰ ਹੋਰ ਬਿਮਾਰੀਆਂ ਦਾ ਵੀ ਜਿਹੜਾ ਹੈਗਾ ਸਾਹਮਣਾ ਕਰਨਾ ਪੈਂਦਾ ਹੈ। ਵੈਸੇ ਸਰੀਰ ਦੇ ਹੋਰ ਅੰਗਾਂ ਵਾਂਗ Liver ਵੀ ਇੱਕ ਬਹੁਤ ਮਹੱਤਵਪੂਰਨ ਅੰਗ ਹੈ, ਇਸ ਬਾਰੇ ਸ਼ਾਇਦ ਤੁਸੀਂ ਜਾਣਦੇ ਹੀ ਹੋਵੋਗੇ। ਜੇਕਰ Liver ਖਰਾਬ ਹੋ ਜਾਂਦਾ ਹੈ ਤਾਂ ਵਿਅਕਤੀ ਨੂੰ ਆਪਣੀ ਜਾਨ ਤੋਂ ਵੀ ਹੱਥ ਧੋਣੇ ਪੈ ਸਕਦੇ ਹੈ। Liver ਦੇ ਨੁਕਸਾਨ ਦੇ ਕਈ ਕਾਰਨ ਹੋ ਸਕਦੇ ਹੈ, ਪ੍ਰਦੂਸ਼ਣ, ਤੁਹਾਡੀ ਗੈਰ ਸਿਹਤਮੰਦ ਜੀਵਨ ਸ਼ੈਲੀ ਆਦਿ। ਇਹ ਕਿਸੇ ਵੀ ਉਮਰ ਦੇ ਵਿੱਚ ਹੋ ਸਕਦਾ ਹੈ। Liver ਅਤੇ ਕੋਲੇਸਟ੍ਰੋਲ ਦਾ ਆਪਸ ਦੇ ਵਿੱਚ ਸੰਬੰਧ ਹੁੰਦਾ ਹੈ। ਜੇਕਰ ਤੁਹਾਡਾ Liver ਸਿਹਤਮੰਦ ਰਹਿੰਦਾ ਹੈ ਤਾਂ ਕੋਲੇਸਟ੍ਰੋਲ ਨਹੀਂ ਵਧੇਗਾ ਅਤੇ ਵਧਿਆ ਕੋਲੇਸਟ੍ਰੋਲ ਜੋ ਹੈ ਤੁਹਾਨੂੰ ਫੈਟੀ Liver ਦੀ ਸਮੱਸਿਆ ਦੇ ਸਕਦਾ ਹੈ। ਜ਼ਿਆਦਾ ਤੇਲ, ਤਲੇ ਹੋਏ ਭੋਜਨ, pack food, junk food, alcohol ਜਾਂ ਫਿਰ ਜ਼ਿਆਦਾ ਦਰਦ ਨਿਵਾਰਕ ਦਵਾਈਆਂ ਦਾ ਸੇਵਨ ਜਿਗਰ ਦੇ ਲਈ ਖਤਰਨਾਕ ਹੈ। ਜਦੋਂ Liver ਖਰਾਬ ਹੁੰਦਾ ਹੈ ਤਾਂ ਸਰੀਰ ਬਹੁਤ ਸਾਰੇ ਸੰਕੇਤ ਦਿੰਦਾ ਹੈ। ਜੇਕਰ ਸਮੇਂ ਸਿਰ ਧਿਆਨ ਦਿੱਤਾ ਜਾਵੇ ਤਾਂ ਇਸ ਦਾ ਇਲਾਜ ਜੋ ਹੈ ਹੋ ਸਕਦਾ ਹੈ, ਨਹੀਂ ਤਾਂ ਤੁਹਾਨੂੰ ਜਾਨ ਤੋਂ ਹੱਥ ਧੋਣੇ ਪੈ ਸਕਦੇ ਹੈ। Liver ਦੇ ਨੁਕਸਾਨ ਦੇ ਲੱਛਣ। Liver ਦੇ ਨੁਕਸਾਨ ਦੇ ਲੱਛਣ ਸ਼ੁਰੂਆਤ ਦੇ ਵਿੱਚ ਗੰਭੀਰ ਨਹੀਂ ਹੁੰਦੇ। ਇਸ ਦੇ ਨਾਲ ਹੀ ਇਹ ਸੰਕੇਤ ਕਿਸੇ ਹੋਰ ਸਮੱਸਿਆ ਦੇ ਵੀ ਹੋ ਸਕਦੇ ਹੈ। ਜਦੋਂ Liver ਖਰਾਬ ਹੋ ਜਾਂਦਾ ਹੈ ਤਾਂ ਚਮੜੀ ਤੇ ਖਾਰਸ਼ ਹੁੰਦੀ ਹੈ, ਭੁੱਖ ਘੱਟ ਲੱਗਣ ਲੱਗਦੀ ਹੈ, ਮਤਲੀ ਜਾਂ ਫਿਰ ਉਲਟੀਆਂ ਮਹਿਸੂਸ ਹੁੰਦੀਆਂ ਨੇ। ਖਾਣਾ ਪੀਣਾ ਜਿਹੜਾ ਹੈਗਾ ਹਜਮ ਕਰਨਾ ਔਖਾ ਹੋ ਜਾਂਦਾ ਹੈ। ਅੱਖਾਂ ਤੇ ਚਮੜੀ ਦੇ ਵਿੱਚ ਪੀਲਾਪਨ ਦਿਖਾਈ ਦੇਣ ਲੱਗਦਾ ਹੈ। ਪੇਟ ਦੇ ਵਿੱਚ ਦਰਦ ਅਤੇ ਸੋਜ ਦੀ ਸਮੱਸਿਆ ਹੋ ਜਾਂਦੀ ਹੈ। ਪੈਰਾਂ ਗਿੱਟਿਆਂ ਦੇ ਵਿੱਚ ਸੋਜ ਹੋ ਜਾਂਦੀ ਹੈ। ਹਮੇਸ਼ਾ ਥਕਾਵਟ ਹੁੰਦੀ ਰਹਿੰਦੀ ਹੈ। ਚਮੜੀ ਆਸਾਨੀ ਦੇ ਨਾਲ ਝੁਲਸ ਜਾਂਦੀ ਹੈ। ਹਾਲਾਂਕਿ ਦੱਸੇ ਗਏ ਲੱਛਣ ਕਿਸੇ ਹੋਰ ਸਮੱਸਿਆ ਦੇ ਵੀ ਕਾਰਨ ਹੋ ਸਕਦੇ ਹੈ, ਇਸ ਲਈ ਯਕੀਨੀ ਤੌਰ ਦੇ ਉੱਤੇ ਡਾਕਟਰੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ। ਤੇ ਹੁਣ ਆਪਾਂ ਕੁਝ ਦੇਸੀ ਤਰੀਕਿਆਂ ਦੇ ਨਾਲ Liver ਨੂੰ ਸਿਹਤਮੰਦ ਰੱਖਣ ਦੇ ਬਾਰੇ ਗੱਲ ਕਰ ਲੈਂਦੇ ਹਾਂ। ਜੇਕਰ ਤੁਸੀਂ Liver ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਐਲੋਵੀਰਾ, ਆਂਵਲਾ ਅਤੇ ਸਬਜ਼ੀਆਂ ਦਾ ਜੂਸ ਜਿਹੜਾ ਹੈਗਾ ਜ਼ਰੂਰ ਪੀਓ। ਸੰਤੁਲਿਤ ਭੋਜਨ ਖਾਓ, ਜਿਸ ਦੇ ਵਿੱਚ ਫਾਈਬਰ ਯੁਕਤ ਭੋਜਨ ਜਿਵੇਂ ਕਿ ਕਣਕ, ਜਵਾਰ, ਬਾਜਰਾ, ਜਵੀ, ਦਲੀਆ, ਸਪਾਊਟ, ਓਟਸ ਅਤੇ ਦਾਲਾਂ, ਹਰੀਆਂ ਸਬਜ਼ੀਆਂ, ਸਾਗ, ਸ਼ਲਗਮ, ਬੀਨਸ, ਮਟਰ ਅਤੇ ਹੋਰ ਸਬਜ਼ੀਆਂ ਜਿਹੜੀਆਂ ਨੇ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰੋ। ਓਮੇਗਾ 3 ਦੇ ਨਾਲ ਭਰਪੂਰ ਭੋਜਨ ਜਿਵੇਂ ਕਿ ਸੂਰਜਮੁਖੀ ਦੇ ਬੀਜ, ਫਲੈਕਸ ਸੀਡਸ ਨੂੰ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰੋ। ਮੇਥੀ, ਲਸਣ, ਪਿਆਜ਼, ਹਲਦੀ, ਸੋਇਆਬੀਨ ਨੂੰ ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਲ ਕਰੋ। ਇਸ ਦੇ ਨਾਲ ਕੋਲੇਸਟ੍ਰੋਲ ਦਾ ਪੱਧਰ ਕੰਟਰੋਲ ਦੇ ਵਿੱਚ ਰਹਿੰਦਾ ਹੈ ਅਤੇ Liver ਸਿਹਤਮੰਦ ਰਹਿੰਦਾ ਹੈ। ਅਖਰੋਟ ਅਤੇ ਬਦਾਮ ਵੀ ਤੁਸੀਂ ਜ਼ਰੂਰ ਖਾਓ। ਦਿਨ ਦੇ ਵਿੱਚ 5 ਤੋਂ 7 ਬਦਾਮ ਜ਼ਰੂਰ ਖਾ ਲੈਣੇ ਚਾਹੀਦੇ ਹੈ। ਤੁਸੀਂ ਭਿੱਜੇ ਹੋਏ ਬਦਾਮ ਦਾ ਸੇਵਨ ਵੀ ਜੋ ਹੈ ਕਰ ਸਕਦੇ ਹੋ। ਅਗਰ ਤੁਸੀਂ ਇਹਨਾਂ ਸਾਰੀਆਂ ਗੱਲਾਂ ਦਾ ਖਿਆਲ ਰੱਖਦੇ ਹੋ ਤਾਂ ਤੁਹਾਡਾ Liver ਜੋ ਹੈ ਕਾਫੀ ਸਿਹਤਮੰਦ ਹੋ ਜਾਏਗਾ ਤੇ ਤੁਸੀਂ ਘੱਟ ਤੋਂ ਘੱਟ ਦਵਾਈਆਂ ਦੀ ਵਰਤੋਂ ਕਰਨ ਤੋਂ ਬਾਅਦ ਜਿਹੜਾ ਹੈਗਾ ਠੀਕ ਹੋ ਸਕਦੇ ਹੋ। ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜੋ ਵੀ ਤੁਹਾਡੇ ਵਿਚਾਰ ਨੇ ਇਸ Halth Tips ਦੇ ਬਾਬਤ ਕਮੈਂਟਾਂ ਦੇ ਵਿੱਚ ਆਪਣੇ ਵਿਚਾਰਾਂ ਦੀ ਸਾਂਝ ਜ਼ਰੂਰ ਪਾਇਓ।